ਮੇਲਾ ਬਹੁਤ ਚੰਗਾ ਵੀਰੇ, ਮਗਰਲੀ ਵਾਰ ਦੇ ਨਾਲੋਂ ਸਾਢੇ ਤਿੰਨ ਪੌਣੇ ਚਾਰ ਸੌ ਪਸ਼ੂ ਦੀ ਐਂਟਰੀ ਵੱਧ ਹੈ ਜੀ।
ਠੀਕ ਹੈ।
ਹਾਂਜੀ ਵੀਰੇ।
ਤੇ ਬਾਕੀ ਚਲੋ ਮੇਨ ਗੱਲ ਤੇ ਆ ਜਾਈਏ, ਕਿਉਂਕਿ ਦੂਜੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿਣੀਆਂ ਹਨਾ।
ਹਾਂਜੀ ਬਾਈ।
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਵੀਡੀਓ ਪਾਈ ਸੀ ਆਪਣੇ ਕੈਮਰਿਆਂ ਦੀ, ਉਹਤੇ ਇਤਰਾਜ਼ ਦਿਖਾਇਆ ਬਾਈਆਂ ਨੇ ਵੀ ਨੀਲੀ ਰਾਵੀ ਦੇ ਵਿੱਚ।
ਹਾਂਜੀ।
ਪਹਿਲਾਂ ਤਾਂ ਤੁਸੀਂ ਜਮਾਂ ਮੇਨ ਮੁੱਦੇ ਤੇ ਆ ਜਾਓ ਵੀ ਕੀ ਚੱਕਰ ਹੋਇਆ, ਕਿਉਂ, ਕੀ ਗੱਲਬਾਤ ਬਣੀ?
ਚੱਕਰ ਤਾਂ ਇਹ ਹੋਇਆ, ਚੱਕਰ ਤਾਂ ਪਹਿਲਾਂ ਤਾਂ ਜਿਵੇਂ ਮੰਨ ਲਓ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ, ਠੀਕ ਹੈ।
ਠੀਕ ਹੈ ਜੀ।
ਇਹ ਜੇ ਹੁਣ ਆਪਾਂ ਬੰਦੇ ਨੂੰ ਕਹਿਣੇ ਆ, ਪਹਿਲਾਂ ਤਾਂ ਬੰਦਿਆਂ ਕੋਲੇ ਆਪਾਂ ਕਹੀ ਚੱਲਾਂਗੇ ਵੀ ਅਸੀਂ ਐਂ ਕਰ ਦਾਂਗੇ, ਬਹੁਤ ਕਰ ਦਾਂਗੇ, ਅਸੀਂ ਮੋਹਰਾਂ ਨੂੰ ਵੀ ਤੋੜ ਦਾਂਗੇ, ਅਸੀਂ ਐਂ ਕਰ ਦਾਂਗੇ, ਵੱਧ ਕੱਢਾਂਗੇ, ਐਂ ਕਰਾਂਗੇ, ਹਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਤਾਂ ਨਾਰਮਲ ਗੱਲਾਂ ਹੋ ਗਈਆਂ। ਉਹ ਤੋਂ ਬਾਅਦ ਜੇ ਹੁਣ ਆਪਾਂ ਨੂੰ ਬੰਦੇ ਕਹਿੰਦੇ ਆ ਵੀ ਭਾਈ ਸਖਤਾਈ ਕਰੋ, ਸਾਨੂੰ ਇੱਥੋਂ ਗੜਬੜ ਲੱਗਦੀ ਆ, ਆਪਾਂ ਤਾਂ ਸਖਤਾਈ ਕਰਨੀ ਹੈ ਵੀਰੇ, ਠੀਕ ਹੈ।
ਹਾਂ, ਆਪਾਂ ਸਖਤਾਈ ਕਰਨ ਦਾ ਹੱਕ ਵੀ ਬਣਦਾ ਬਾਈ।
ਆਪਾਂ ਮੱਝਾਂ ਬਾਈ ਜੀ ਦੋ ਮੱਝਾਂ ਸੀਗੀਆਂ, ਚਾਰ ਨੀਲੀ ਰਾਵੀ ਵਾਲਿਆਂ ਦਾ ਹੈ, ਅੱਡੋ ਅੱਡ ਦੀਆਂ ਸੀਗੀਆਂ, ਚਾਰ ਹੀ ਬੰਦੇ ਸੀਗੇ ਖਰਾਬ ਕਰਨ ਵਾਲੇ, ਚਾਰ ਮੱਝਾਂ ਸੀ, ਠੀਕ ਹੈ, ਨੀਲੀ ਰਾਵੀ ਦੀਆਂ, ਕਿਉਂਕਿ ਸਾਰੀਆਂ ਦਸ ਕੁ ਮੱਝਾਂ ਸੀਗੀਆਂ ਤੇ ਚਾਰ ਮੱਝਾਂ ਇੱਥੇ ਆ ਤੇ ਦੋ ਚੱਲ ਉਹ ਇੱਕ ਝੋਟੀ ਆ, ਉਹ ਤਾਂ ਦੂਜੀਆਂ ਛੋਟੀਆਂ ਮੰਨ ਲਓ, ਤੇ ਉਹ ਨੀਲੀ ਰਾਵੀ ਦਸ ਮੱਝਾਂ ਹੀ ਸੀਗੀਆਂ, ਚਾਰ ਕੁ ਮੱਝਾਂ ਚਲੀਆਂ ਗਈਆਂ ਜੀ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਹ ਮੱਝਾਂ ਨੂੰ ਫਿਰ ਬਾਈ ਆਪਾਂ ਹੁਣ ਸ਼ੱਕ ਦੇ ਆਧਾਰ ਤੇ ਜਦੋਂ ਆਪਾਂ ਨੂੰ ਬੰਦੇ ਕਹਿੰਦੇ ਹੁਣ ਦੇਖੋ ਵੀ ਆਹ ਕੰਮ ਐ ਹੋ ਗਿਆ ਵੀ ਕੋਈ ਧਾਰ ਕੱਢਦਾ, ਕੋਈ ਪੈਰ 'ਚ ਕੋਈ ਚੀਜ਼ ਗਲਤ ਲੱਗ ਜੂ, ਐਂ ਲੱਗ ਜੂ, ਜਾਣੀ ਕਿ ਵੀ ਅਸੀਂ ਨਹੀਂ ਕਹਿੰਦੇ ਵੀ ਕੋਈ ਚੀਜ਼ ਲੱਗੀ ਆ, ਠੀਕ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਉਹ ਚੀਜ਼ ਜਦੋਂ ਉੱਤੋਂ ਲੱਗੀ, ਇਹ ਬਾਬਾ ਜਿਆਦੇ ਵੀ ਇਹ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਮੁੱਦਾ ਬਣਾਇਆ ਸੀ। ਉਹ ਕਹਿੰਦੇ ਸਾਡੇ ਏਵਲ ਲਾਓ, ਜਿਹਦਾ ਪੈਰ ਸੱਜਾ ਮੱਝ ਦੇ ਏਵਲ, ਏਵਲ ਟੀਕਾ ਤੁਹਾਨੂੰ ਪਤਾ ਹੀ ਹੈ ਕਾਲੇ ਕਿਉਂ ਲੱਗਦਾ, ਉਹ ਸਿਰਫ ਬੂਸਟਨ ਦੀ ਰਿਐਕਸ਼ਨ ਵਾਸਤੇ ਲੱਗਦਾ ਹੁੰਦਾ, ਜਦੋਂ ਰਿਐਕਸ਼ਨ ਹੁੰਦੀ ਹੈ ਬੂਸਟਨ ਟੀਕੇ ਦੀ, ਠੀਕ ਹੈ।
ਠੀਕ ਹੈ ਜੀ। ਹਾਂ ਹਾਂ, ਲੱਗਦਾ ਬਾਈ, ਠੀਕ ਹੈ, ਠੀਕ ਹੈ ਜੀ,
ਇਹ ਕਹਿੰਦੇ ਵੀ ਏਵਲ ਟੀਕਾ ਲਾਓ। ਮੈਂ ਸੀ ਡਾਕਟਰ ਜਗਜੀਤ ਵੀ ਸੀਗਾ, ਅਸੀਂ ਇਹ ਕਿਹਾ ਵੀ ਬਾਈ ਨਹੀਂ ਟੀਕਾ ਨਹੀਂ ਲੱਗਣਾ।
ਠੀਕ ਹੈ ਜੀ, ਹਾਂਜੀ, ਹੂੰ,
ਫਿਰ ਇਹ ਦੂਜੇ ਲੋਟ ਸਟੰਟ ਕੱਢਣ ਲੱਗੇ, ਕਹਿੰਦੇ ਵੀ ਬਾਈ ਜੀ ਸਾਡੇ ਕੋਲੇ ਮੱਝ ਹੈ, ਸਾਡੀਆਂ ਚਵਾਂਗਾਂ ਅੱਜ ਤੋਂ ਖਾਲੀ ਕਰੋ। ਅਸੀਂ ਕਿਹਾ ਵੀ ਅੱਜ ਤੋਂ ਖਾਲੀ ਨਹੀਂ ਕਰ ਸਕਦੇ।
ਠੀਕ ਹੈ ਜੀ,
ਇਹ ਕਹਿੰਦੇ ਸਾਡੀ ਮੱਝ ਹੈ, ਉਹ ਐ ਨਹੀਂ ਪਤਾ ਹੁਣ ਵਧੀਆ ਦੁੱਧ ਦਿੰਦੀ ਦਿੰਦੀ ਇੱਕ ਟਾਈਮ ਕਹਿੰਦੇ ਸੱਤ ਸੱਤ ਕਿਲੋ ਦਿਆ ਕਰੇ ਤੇ ਇੱਕ ਡੰਗ ਪੰਦਰਾਂ ਕਿਲੋ ਦੇਤਾ, ਐ ਨਹੀਂ ਪਤਾ ਦੂਜੇ ਡੰਗ ਫੇਰ ਪੰਦਰਾਂ ਦੀ ਜਾਵੇ, ਫੇਰ ਪੰਦਰਾਂ ਦੀ ਜਾਵੇ।
ਠੀਕ ਹੈ ਜੀ, ਠੀਕ ਹੈ ਜੀ,
ਜਾਣੀ ਕਿ ਉਹਨਾਂ ਨੇ ਸੈਟਅਪ ਪੂਰਾ ਜਿਵੇਂ ਅੱਗੇ ਚਵਾਈ ਵਾਲੇ ਨੇ ਦੁੱਧ ਰੋਕਦੇ ਹੁੰਦੇ ਸੀ, ਉਹਨਾਂ ਨੇ ਉਹ ਚੀਜ਼ ਦਿਖਾਉਣ ਦੀ ਮਹਿਸੂਸ ਕਰਾਇਆ, ਕਿਉਂਕਿ ਆਪਣੇ ਇੱਥੇ ਪੰਦਰਾਂ ਪਰਸੈਂਟ ਦਾ ਟ੍ਰਿਪ ਹੀ ਹੈ, ਲੀਟਰ ਡੇਢ ਲੀਟਰ ਦੁੱਧ ਜੇ ਵੱਧ ਹੈ ਜਾਂ ਦੋ ਲੀਟਰ ਜਿੰਨੇ ਪਰਸੈਂਟ ਬਣਦੇ ਆ ਉਸ ਹਿਸਾਬ ਨਾਲ ਮੱਝ ਬਾਹਰ ਹੋ ਜਾਂਦੀ ਹੈ।
ਠੀਕ ਹੈ, ਹਾਂਜੀ, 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 ਠੀਕ ਹੈ ਜੀ, ਠੀਕ ਹੈ ਜੀ,
ਉਹ ਵੀ ਮੁੱਦਾ ਖਤਮ ਹੈ। ਉਹਨਾਂ ਦੇ ਧਾਰਾਂ ਛੱਡੀਆਂ ਹੋਈਆਂ ਥਣਾਂ ਜਿਹੜਾ ਉਹ ਤਾਂ ਕਹਿੰਦਾ ਸੀ ਵੀ ਭਾਈ ਆ ਡੋਕੇ ਨਹੀਂ ਹੁੰਦਾ ਹੁੰਦੇ, ਵੀ ਇਹ ਮਟੈਟਸ ਨਹੀਂ ਹੁੰਦੀ, ਡੋਕਾ ਹੀ ਇਹਦਾ ਭਰੇ ਪਿਆ ਥਣ, ਵੀ ਅਸੀਂ ਟੀਕਾ ਰਿਐਕਸ਼ਨ ਦਾ ਨਹੀਂ ਲਾ ਸਕਦੇ, ਠੀਕ ਹੈ।
ਹਾਂਜੀ, ਠੀਕ, ਹਾਂਜੀ, ਨਹੀਂ ਲਾ ਸਕਦੇ, ਹੂੰ, ਹਾਂ ਹਾਂ ਹਾਂ, ਠੀਕ ਹੈ,
ਏਵਲ ਦਾ ਜਮੀ ਨਹੀਂ ਲਾ ਸਕਦੇ, ਵੀ ਏਵਲ ਦਾ ਤੁਹਾਨੂੰ ਕੀ ਪਤਾ ਵੀ ਏਵਲ ਹੀ ਲੱਗਣਾ। ਆਪਾਂ ਉਹਦਾ ਕਰਕੇ ਵੀ ਮੱਝਾਂ ਥੋੜ੍ਹੀਆਂ ਜਿਹੀਆਂ ਇੱਧਰ ਕਰ ਲਈਆਂ ਜੀ, ਵੀ ਜ਼ਿਆਦਾ ਕੈਮਰਾ ਥੱਲੇ, ਕੈਮਰਾ ਥੱਲੇ ਤਾਂ ਸਾਰੀਆਂ ਹੀ ਆ, ਵੀ ਉਹਨਾਂ ਨੂੰ ਅਸੀਂ ਤਿੰਨ ਚਾਰ ਐਂਗਲਾਂ ਵਾਲਿਆਂ 'ਚ ਲੈ ਲਈਆਂ, ਵੀ ਇੱਧਰੋਂ ਵੀ ਐਂਗਲ ਜਿਹਤੇ ਫੋਕਸ ਪੈਂਦਾ, ਇੱਧਰੋਂ ਵੀ, ਇੱਧਰੋਂ ਵੀ, ਇੱਧਰੋਂ ਵੀ, ਇੱਕ ਇੱਕ ਕਿੱਲੇ ਹੀ ਹਿਲਾ ਲਿਆ, ਵੀ ਕੰਧ ਨਾਲ ਜਿਹੜੀ ਸੀਗਾ ਉਹ ਕਿੱਲਾ ਮਾੜਾ ਦੂਰ ਕਰਾ ਲਿਆ, ਠੀਕ ਆ।
ਠੀਕ ਹੈ ਜੀ, ਹਾਂ ਹਾਂ ਹਾਂ, ਹੂੰ, ਠੀਕ ਹੈ, ਠੀਕ ਹੈ, ਠੀਕ ਹੈ,
ਬਸ ਉੱਥੇ ਬਸ ਮੁੱਦਾ ਬਣ ਗਿਆ, ਠੀਕ ਆ। ਮੁੱਦਾ ਬਣ ਕੇ ਦੂਜਿਆਂ ਦੇ ਦੁੱਧ ਦੇਖਣ ਲੱਗ ਗਏ। ਜਦੋਂ ਇਹਨਾਂ ਨੇ ਦੂਜੀਆਂ ਨੀਲੀ ਰਾਵੀ ਦਾ ਦੁੱਧ ਦੇਖ ਲਿਆ, ਉਦੋਂ ਬਾਅਦ ਮੰਨ ਲਓ ਵੀ ਜਿਵੇਂ ਹੁਣ ਘਾਲਿਆ ਦੇਖੋ, ਇਹ ਤਾਂ ਪ੍ਰਮਾਤਮਾ ਹੀ ਦੇਣਾ ਵੀ ਜੇ ਆਪਾਂ ਮੈਂ ਹੁਣ ਪਹਿਲਾਂ ਉਹ ਮੇਰਾ ਮੇਰਾ ਕਸੂਰ ਥੋੜ੍ਹੀ ਹੈ, ਤੁਸੀਂ ਨਾ ਫੜ ਮਾਰੋ।
ਹਾਂਜੀ, ਹਾਂਜੀ, ਹੂੰ,
ਹੁਣ ਪਹਿਲਾਂ ਤੁਸੀਂ ਨੀਲੀ ਰਾਵੀ ਮੁਰ੍ਹਾ ਵਾਲਿਆਂ ਕੋਲੇ ਕਹਿਣੀ ਆ ਵੀ ਅਸੀਂ ਦੋ ਢਾਈ ਲੀਟਰ ਵੱਧ ਕੱਢਣਾ ਮੁਰ੍ਹਾ ਦਾ ਦੁੱਧ, ਠੀਕ ਆ।
ਹਾਂਜੀ, ਹਾਂਜੀ,
ਮੁੜ ਕੇ ਆਪਾਂ ਜੇ ਉਹਨਾਂ ਦਾ ਦੁੱਧ ਦੇਖਦੇ ਹਾਂ, ਨੀਲੀ ਰਾਵੀਆਂ ਦੇਖਦੇ ਹਾਂ, ਮੁੜ ਕੇ ਆਪਾਂ ਡਰਨਾ ਸਟਾਰਟ ਕਰ ਦਿੰਦੇ ਹਾਂ ਦੁੱਧ ਨੂੰ ਦੇਖ ਕੇ, ਹੈ ਨਾ।
ਹੂੰ,
ਉਹ ਚੀਜ਼ ਨਹੀਂ ਹੁੰਦੀ ਵੀ ਰੂਲ ਬਣਾਇਆ ਵਾ ਵੀ ਜੇ ਬੁਖਾਰ ਸਾਢੇ ਤਿੰਨ ਪੌਣੇ ਚਾਰ ਬੁਖਾਰ ਤਿੰਨ ਤੋਂ ਉੱਤੇ ਬੁਖਾਰ ਚੜ੍ਹਦਾ, ਉਹਦੀ ਕਮੇਟੀ ਤਣੋ ਮਣੋ।
ਠੀਕ ਹੈ ਜੀ, ਠੀਕ ਹੈ ਜੀ,
ਬਾਈ ਜਦੋਂ ਤਣੋ ਮਣੋ ਇੰਨੇ ਪੈਸੇ ਲਾਉਣੇ ਆ ਕਾਲੇ ਆਪਾਂ, ਸਾਰੇ ਭਰਾਂਗੇ ਜੇਬਾਂ ਦੇ ਵਿੱਚੋਂ ਇਮਾਨਦਾਰੀ ਵਾਲਾ ਦਸ ਦਸ ਹਜ਼ਾਰ ਰੁਪਏ ਇਕੱਠਾ ਕਰਦੇ ਆ, ਵੀਹ ਵੀਹ ਕਰਦੇ ਆ, ਕੋਈ ਪੰਜ ਦਿੰਦਾ, ਕੋਈ ਦਸ ਦਿੰਦਾ, ਕੋਈ ਦੋ ਸੌ ਦਿੰਦਾ, ਹਨਾ।
ਹਾਂਜੀ। ਕਰਦੇ ਆ ਜੀ। ਹੂੰ ਹੂੰ
ਇਮਾਨਦਾਰੀ ਵਾਲਾ ਮੇਲਾ ਆਪਾਂ ਪੂਰਾ ਫੁੱਲ ਕਰਾਉਂਦੇ ਆ, ਸਾਰਿਆਂ ਨੂੰ ਪਤਾ।
ਜਮਾ।
ਅੱਗੇ ਮਗਰਲੀ ਵਾਰ ਵੀ ਹਨਾ ਇੰਚ 'ਚ ਕੋਈ ਚਿੜੀ ਨਹੀਂ ਫਰਕਣ ਦਿੱਤੀ ਜਾਂਦੀ।
ਹੂੰ
ਉਹ ਕੀ ਆ, ਕਮੇਟੀ ਦੇ ਡਾਕਟਰ ਆਏ, ਉਹਨਾਂ ਨੇ ਨਾਲ ਬੰਦੇ ਤੋਰੇ ਇੱਥੇ ਆਪਣੇ ਕੋਲੇ, ਉਹ ਵੀ ਕੈਮਰੇ ਲੱਗੇ ਹੋਏ ਆ, ਜਿਵੇਂ ਬੰਦੇ ਕਹਿੰਦੇ ਕੋਈ ਗੱਲ ਤੇ ਆਉਣਾ ਚਾਹੀਦਾ ਬੰਦੇ ਨੂੰ।
ਠੀਕ ਹੈ। ਠੀਕ ਹੈ।
ਆਪਣੇ ਕੋਲੇ ਇੱਕ ਕੈਮਰਾ ਇੱਥੇ ਆਹ ਦਫ਼ਤਰ ਦੀ ਲੱਗੇ ਹੋਏ ਚਾਰੇ ਪਾਸੇ ਰਿੰਗਾਂ ਦੇ।
ਠੀਕ ਠੀਕ ਹੈ।
ਬੰਦੇ ਆਏ ਵੀ ਭਾਈ, ਅਸੀਂ ਕਿਹਾ ਵੀ ਬਾਈ ਜੀ ਬੰਦਾ ਸਾਡਾ ਨਾਲ ਜਾਊਗਾ, ਪੈਸੇ ਤੁਸੀਂ ਦੇਣੇ ਆ ਮੈਡੀਕਲ ਤੇ।
ਹਾਂਜੀ।
ਉਹਨਾਂ ਨੇ ਗੱਡੀ ਕੱਢੀ ਜੀ, ਆਪਾਂ ਉਹਦੀ ਕਮੇਟੀ ਮੈਂਬਰ ਤੋਰਿਆ ਨਾਇਬ ਨੂੰ, ਉਹ ਟੀਕੇ ਫੜ ਲਿਆ।
ਹੂੰ
ਉਹ ਹਜੇ ਲੋਕ ਲੱਗੀ ਜਾਂਦਾ ਸੀ ਗੱਡੀ ਦਾ, ਨਾਇਬ ਇੱਥੇ ਟੀਕੇ ਲੈ ਕੇ ਆ ਗਿਆ।
ਠੀਕ ਹੈ।
ਟੀਕੇ ਐਂਟੀਬਾਇਓਟਿਕ ਲੈ ਕੇ ਗਿਆ, ਜਿਹੜਾ ਬੁਖਾਰ ਦਾ ਡਾਕਟਰ ਆਉਂਦਾ, ਡਾਕਟਰ ਨੂੰ ਪਤਾ ਹੋਊ, ਉਹ ਟੀਕੇ ਲੈ ਆਉਂਦੇ।
ਹਾਂਜੀ।
ਹੋਕਾ ਵੀ ਦਿੱਤਾ ਵੀ ਭਈਆ ਮੱਝ ਨੂੰ ਬੁਖਾਰ ਆ, ਚੈੱਕ ਕਰ ਲਓ।
ਹਾਂ।
ਉਹਦੀ ਯਾਰ ਟੀਕੇ ਲਾਉਂਦਿਆਂ ਤੋਂ ਲਾ ਕੇ, ਟੀਕਾ ਭਰਨ ਵਾਲੇ ਤੋਂ ਲਾ ਕੇ ਵੀਡੀਓ ਕਾਲ ਚੱਲੀ ਵੀ ਹੈ।
ਠੀਕ ਹੈ।
ਵੀਡੀਓ ਕਾਲ ਕਹਿੰਦਾ ਵੀਡੀਓ ਬਣਾਉਣੀ ਸਟਾਰਟ ਕੀਤੀ ਵੀ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਕੋਈ ਨਾ ਕੋਈ ਬੰਦਾ ਇਦਾਂ ਦਾ ਉੱਠਦਾ ਹਰ ਵਾਰੀ, ਕਿਉਂਕਿ ਇਹਨਾਂ ਦੀ ਤਾਂ ਰੀਤ ਹੀ ਹੈ।
ਠੀਕ ਹੈ। ਠੀਕ ਹੈ। ਹੂੰ ਹੂੰ
ਮਗਰਲੀ ਵਾਰ ਵੀ ਦਲਸੇਰ ਦਾ ਇਹੀ ਕੰਮ ਸੀਗਾ, ਠੀਕ ਹੈ।
ਠੀਕ ਹੈ ਜੀ।
ਦਲਸੇਰ ਨੇ ਮਗਰਲੀ ਵਾਰ ਬਹੁਤ ਰੌਲਾ ਪਾਇਆ, ਬਹੁਤ ਕੁਛ ਕੀਤਾ।
ਹੂੰ
ਮਗਰਲੀ ਵਾਰ ਵੀ ਦਲਸੇਰ ਇਹੀ ਆ, ਅਸੀਂ ਛੱਡ ਕੇ ਭੱਜਾਂਗੇ, ਕਿਤੇ ਉਹਨਾਂ ਨੂੰ ਕਹਦਿਆ ਕਰੇ ਤੁਸੀਂ ਮੇਰੇ ਮਗਰ ਲੱਗੋ, ਕਿਤੇ ਉਹਨਾਂ ਨੂੰ ਕਹਦਿਆ ਕਰੋ ਮਗਰ ਲੱਗਣਗੇ।
ਹਾਂਜੀ। ਹੂੰ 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 ਜੋੜਦੇ।
ਮਗਰਲੀ ਵਾਰ ਵੀ ਇਹੀ ਕੰਮ ਚੱਲਿਆ। ਮਗਰਲੀ ਵਾਰ ਵੀ ਆਪਾਂ ਹੱਥ ਜੋੜਤੇ ਸੀਗੇ ਵੀ ਭਾਈ ਤੁਸੀਂ ਜੇ ਜਾਣਾ ਜਾ ਸਕਦੇ ਹਨਾ, ਤੁਹਾਡੀ ਮਰਜ਼ੀ ਹੈ, ਠੀਕ ਹੈ, ਵੀ ਆਪਣੇ ਜਿਹੜੇ ਕਾਨੂੰਨ ਆਈ ਰਹਿਣਗੇ।
ਹੂੰ
ਇਹ ਕਹਿੰਦੇ ਹਾਂ ਹਾਂ ਉਹਦੇ ਟੀਕਾ ਤੁਸੀਂ ਲਾਉਣਾ ਨਹੀਂ।
ਹੂੰ ਠੀਕ ਹੈ।
ਉਹ ਕਹਿੰਦੇ ਵੀ ਜਦੋਂ ਮੱਝ ਮਰਦੇ ਆ ਕੋਈ ਵੀ, ਵੀ ਟੀਕਾ ਲੱਗਦਾ ਹੁੰਦਾ ਵੀਰੇ ਬੁਖਾਰ ਤੇ, ਕੱਲ ਨੂੰ ਰਾਤ ਨੂੰ ਤੁਹਾਡੀ ਮੱਝ ਨੂੰ ਬਾਈ ਚਾਂਸ ਬੁਖਾਰ ਹੁੰਦਾ, ਜੇ ਤਾਂ ਪੌਣੇ ਤਿੰਨ ਢਾਈ ਹੈ ਤਾਂ ਤੁਸੀਂ ਗੋਲੀ ਬੱਟੀ ਗੋਲੀ ਦਿਓ, ਬੁਖਾਰ ਲਊਗਾ।
ਠੀਕ ਹੈ। ਹੂੰ ਕਿਸੇ ਦੇ ਵੀ ਹੋ ਸਕਦਾ। ਹੂੰ ਠੀਕ ਹੈ ਜੀ।
ਜੇ ਤਿੰਨ ਤੋਂ ਉੱਤੇ ਬੁਖਾਰ ਆ, ਸਾਢੇ ਤਿੰਨ, ਫੇਰ ਹੀ ਟੀਕਾ ਟਾਕਾ ਲੱਗਣਾ।
ਹੂੰ
ਇਹਨਾਂ ਨੇ ਬੁਖਾਰ ਚੈੱਕ ਕਰਾਇਆ ਚੰਚਲ ਨੂੰ ਸੱਦ ਕੇ ਆਪਦੀ ਦਾ, ਇਹਨਾਂ ਦੀ ਮੱਝ ਦਾ ਸਵਾ ਕੁ ਦੋ ਬੁਖਾਰ ਸੀਗਾ, ਉਹਦੀ ਵੀਡੀਓ ਆਈ ਹੈ ਥਰਮਾਮੀਟਰ ਦੀ ਸਾਰਿਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਨੂੰ ਕਹਿੰਦੇ ਵੀ ਟੀਕੇ ਅਸੀਂ ਆਪ ਲਾਉਣੇ ਆ ਆਪਦੀਆਂ ਦੇ, ਸੋਨੂੰ ਸੋਤੋਂ ਟੀਕਾ ਨਹੀਂ ਲਵਾਉਣਾ, ਤੁਹਾਡੀ ਕਮੇਟੀ ਤੇ ਸਾਨੂੰ ਵਿਸ਼ਵਾਸ ਨਹੀਂ, ਗਲਤ ਟੀਕਾ ਲਾ ਸਕਦੇ ਆ ਤੁਸੀਂ, ਅਸੀਂ ਆਪਦੇ ਟੀਕੇ ਆਪ ਲਵਾਵਾਂਗੇ।
ਹੂੰ ਠੀਕ ਹੈ ਜੀ।
ਚੰਚਲ ਕਹਿੰਦਾ ਨਹੀਂ ਵੀਰੇ ਇਹ ਕੰਮ ਨਹੀਂ ਹੁੰਦਾ। ਕਮੇਟੀ ਨੇ ਹੁਣ ਟੀਕੇ ਲਾਏ ਆ, ਨਾਲ ਬੰਦਾ ਗਿਆ ਟੀਕੇ ਲੈ ਕੇ, ਤੁਹਾਡਾ ਪਸ਼ੂ ਬਿਮਾਰ ਹੈ, ਜਦੋਂ ਤਿੰਨ ਤੋਂ ਬੁਖਾਰ ਉੱਤੇ ਆ ਤੁਹਾਡੇ ਨਾਲ ਜਾਵਾਂਗੇ, ਪੈਸੇ ਤੁਸੀਂ ਦੇਵੋਗੇ ਮੈਡੀਕਲ ਤੋਂ, ਜਿਹੜੇ ਮਰਜ਼ੀ ਮੈਡੀਕਲ ਤੇ ਰੋਕ ਲਈ, ਆਪਾਂ ਫੜ ਲਿਆਵਾਂਗੇ।
ਹਾਂਜੀ। ਜਮਾ ਜੀ। ਹੂੰ
ਇਹ ਕਹਿੰਦੇ ਹਾਂਜੀ ਹਾਂਜੀ, ਕਹਿੰਦੇ ਸਾਨੂੰ ਸਾਰਾ ਪੈਂਤਰੇ ਦਾ ਪਤਾ। ਇਹ ਕਹਿੰਦੇ ਸੀਲ ਖੋਲ ਕੇ ਵਿੱਚ ਸੀਲ ਦੇ ਉਵੇਂ ਟੀਕਾ ਪੈ ਜਾਂਦਾ, ਫਿਰ ਸੀਲ ਬੰਦ ਕਰ ਦਿੰਦੇ ਅਸੀਂ ਆਪ।
ਅੱਛਾ।
ਇਹ ਕਹਿੰਦੇ ਸਾਨੂੰ ਸਾਰਾ ਪਤਾ ਵੀ ਐਂ ਵੀ ਟੀਕਾ ਪੈਂਦਾ।
ਹੂੰ
ਕਾਲੇ ਆਪਾਂ ਤਾਂ ਸੀਲ ਕਿਤੇ ਭੰਨ ਕੇ ਤੋੜੇ ਨਹੀਂ, ਕਿਤੇ ਕੁਛ ਕੀਤੇ ਨਹੀਂ ਭਰਾਵਾ, ਸਾਨੂੰ ਤਾਂ ਐਂ ਵੀ ਸੀਲ ਓਰੀਜਨਲ ਹੀ ਹੁੰਦੀ ਆ।
ਉਹ ਉਹ ਤਾਂ ਫਿਰ ਗੱਲ ਹੀ ਜਦੋਂ ਹੁਣ ਵਿਸ਼ਵਾਸ ਦੀ ਉੱਠ ਹੀ ਗਿਆ ਹਨਾ, ਫਿਰ ਤਾਂ ਕੋਈ ਹੱਲ ਨਹੀਂ।
ਹਾਂ, ਓਰੀਜਨਲ ਮੈਡੀਕਲ ਤੋਂ ਡੱਬਿਆਂ ਦੇ ਵਿੱਚ ਦਵਾਈਆਂ ਓਰੀਜਨਲ ਆਉਂਦੀਆਂ।
ਓਰੀਜਨਲ ਆਉਂਦੀਆਂ ਬਾਈ।
ਅੱਛਾ ਮੈਡੀਕਲ ਵਾਲੀ ਕੰਪਨੀ ਅਸਾਂ ਉਹਨੂੰ ਟੀਕੇ ਗਲਤ ਪਾ ਪਾ ਕੇ ਦੇਊਗੀ ਹੈ, ਉਹਦਾ ਵਿਸ਼ਵਾਸ ਨਹੀਂ ਸਾਨੂੰ ਤੁਹਾਡੇ ਤੇ।
ਹੂੰ ਫੇਰ
ਤੇ ਤੁਸੀਂ ਜੇ ਸਾਡੀਆਂ ਮੈਸਾਂ ਰੱਖਣੀਆਂ, ਅਸੀਂ ਟੀਕੇ ਆਪਣੇ ਆਪ ਦੇ ਆਪੇ ਲਾਵਾਂਗੇ, ਸਾਨੂੰ ਤੁਸੀਂ ਰੋਕਣਾ ਨਹੀਂ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ।
ਅਸੀਂ ਜਿਹੜੀ ਮੱਝ ਨੂੰ ਕਵਾਂਗੇ ਤੁਸੀਂ ਉਹਤੇ ਟੀਕਾ ਨਹੀਂ ਲਾਉਣਾ, ਜਾਂ ਜੇ ਬਾਹਰ ਕੱਢਣ ਨੂੰ ਕਹਿੰਦਾ ਤੁਸੀਂ ਬਾਹਰ ਕੱਢ ਦਿਓ, ਠੀਕ ਹੈ।
ਠੀਕ ਹੈ।
ਕਹਿੰਦੇ ਤੇਰਾ ਵੀ ਪਿੰਦੀ ਸਵਾਲ ਆ ਨਾਲ, ਤੇਰੀ ਵੀ ਨੀਲੀ ਰਾਵੀ ਕੱਢੀ ਆ, ਤੂੰ ਉਹ ਮੈਂ ਇਸ ਬਾਹਰ ਕਢਾਵਾਂ। ਮੈਂ ਕਿਹਾ ਨਾ ਵੀਰੇ, ਵੀਰੇ ਆਪਾਂ ਸਹੁੰ ਖਾਣ ਜੋਗਰੇ ਅੱਜ ਵੀ ਸਹੁੰ ਖਾ ਸਕਦੇ ਨਾਲ ਜਾ ਕੇ।
ਹੂੰ ਹੂੰ
ਮੈਂ ਆਪਾਂ ਧੱਕਾ ਨਹੀਂ ਬਈ ਹੁੰਦਾ, ਨਾ ਧੱਕਾ ਕੀਤਾ ਨਾ ਕਰਨਾ, ਭਾਵੇਂ ਦੀ ਕੋਈ ਦੁਸ਼ਮਣ ਹੈ, ਭਾਵੇਂ ਦੀ ਕੋਈ ਮੁਹੱਬਤ ਵਾਲਾ ਯਾਰ ਦੋਸਤ ਹੈ, ਜਿਹੜਾ ਹੱਕ ਹੈ, ਜਿਹੜੇ ਭਰਾ ਦੀ ਮਿਹਨਤ ਕੀਤੀ ਵੀ ਅਗਲਾ ਆਪੇ ਜਿੱਤ ਕੇ ਲੈ ਜੂ ਵੀਰੇ।
ਹੂੰ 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 ਹੂੰ
ਸਾਡੀਆਂ ਵੀ ਖੜ ਗਈਆਂ ਬਾਈ, ਠੀਕ ਹੈ, ਜੇ ਚਾਰ ਮੱਝਾਂ ਦੁੱਧ ਦੇਈ ਜਾਂਦੀਆਂ, ਸਾਡੀ ਵੀ ਨਾਲ ਹੀ ਖੜੀ ਹੈ, ਮੈਂ ਆਪਣੀ ਵੀ ਕੈਮਰਾ ਥੱਲੇ ਖੜੀ ਹੈ। ਕੱਲ ਨੂੰ ਮੈਂ ਇਹਨਾਂ ਨੂੰ ਕਹਿ ਦੂੰ ਵੀ ਮੈਂ ਤਾਂ ਪ੍ਰਧਾਨ ਹੈ, ਮੈਂ ਤਾਂ ਮੱਝ ਦੇ ਉੱਤੇ ਰਹੂੰਗਾ।
ਹੂੰ
ਸੌਂਕਾ ਦੀ ਇਹ ਇਹ ਸਾਰੇ ਬੰਦੇ ਉੱਤੇ ਹੈਰਾਨ ਹੈ, ਜਿੰਨੇ ਵੀ ਹਰਿਆਣੇ ਵਾਲੇ ਬੈਠੇ। ਮੇਲਾ ਤਾਂ ਤੁਸੀਂ ਦੇਖਣਾ ਆਵੋਗੇ ਨਾ ਤੇ ਤੁਸੀਂ ਆਪ ਹੀ ਆ ਕੇ ਮਾਹੌਲ ਦੇਖੋ, ਤੁਹਾਨੂੰ ਆਪ ਪਤਾ ਲੱਗ ਜੂ।
ਜਮਾ ਬਾਈ ਜਮਾ,
ਹੁਣ ਦੱਸੋ ਵੀ ਇੱਕ ਬੰਦੇ ਵਾਸਤੇ ਰੂਲ ਕੋਈ ਤੋੜੂਗਾ? ਆਪਣੀ ਕਮੇਟੀ ਕਾਲਿਆ ਜਦੋਂ ਇੰਨਾ ਪ੍ਰਬੰਧ ਕਰਤਾ, ਟੀਕੇ ਨਹੀਂ ਲਾਉਣ ਦਿੱਤੇ, ਆਪਾਂ ਦੂਜੇ ਨੂੰ ਟੀਕੇ ਕਿਵੇਂ ਆਪਦੇ ਹੱਥੀਂ ਲਾਉਣ ਦੇ ਦਾਂਗੇ ਬਈ?
ਜਮਾ ਬਾਈ, ਜਾਇਜ਼ ਗੱਲ ਆ।
ਜਿਹੜਾ ਬੰਦਾ ਕੋਈ ਦਿਲ 'ਚ ਬੇਈਮਾਨ ਹੁੰਦਾ, ਉਹੀ ਬੰਦਾ ਕਹਿੰਦਾ ਵੀ ਮੇਰੇ ਹੱਥੀਂ ਟੀਕੇ ਮੈਂ ਤਾਂ ਆਪੇ ਲਾਉਂਗਾ।
ਹੂੰ
ਠੀਕ ਹੈ। ਫਿਰ ਦੂਜੀ ਗੱਲ, ਜੇ ਉਹਦੇ ਲਾਤੇ ਤੁਸੀਂ ਵੀ ਡਾਕਟਰੀ ਇਲਾਜ ਕਰਾਓ ਵੀਰੇ।
ਹੂੰ
ਠੀਕ ਹੈ, ਜੇ ਸਾਡੀ ਨੂੰ ਤਾਂ ਬੁਖਾਰ ਜੇ ਦੋ ਵੀ ਹੋ ਗਿਆ ਤਾਂ ਵੀ ਟੀਕੇ ਲਵਾਉਣੇ ਆ, ਜੇ ਅਗਲੇ ਦਿਨ ਨੂੰ ਤਿੰਨ ਚਾਰ ਵੀ ਹੋ ਗਏ, ਜੇ ਮਰਦੀ ਆ ਤਾਂ ਮਰ ਜਾਂਦੇ। ਫਿਰ ਉਹਨਾਂ ਨੂੰ ਇਹ ਵੀ ਆਖਿਆ ਵੀ ਤੁਸੀਂ ਲਿਖ ਕੇ ਦੇ ਦਿਓ,
ਹੂੰ
ਤੁਸੀਂ ਲਿਖ ਕੇ ਦੇ ਦਿਓ ਵੀ ਆਪਾਂ ਟੀਕਾ ਨਹੀਂ ਲਾਉਣਾ ਸਾਰੇ ਮੇਲੇ ਦੇ ਵਿੱਚ। ਜੇ ਕੋਈ ਕੱਲ ਨੂੰ ਮੱਝ ਮਰਦੀ ਹੈ ਬੁਖਾਰ ਨਾਲ, ਕੋਈ ਵੀ ਪ੍ਰੋਬਲਮ ਪੈਂਦੀ ਹੈ ਨਾ, ਵੀ ਉਹਦੇ ਤੁਸੀਂ ਜ਼ਿੰਮੇਵਾਰੀ ਲਿਖ ਕੇ ਦੇ ਦਿਓ ਚਾਰੇ ਬੰਦੇ ਨੀਲੀ ਰਾਵੀ ਦੇ ਚਾਰੇ ਮੈਸਾਂ ਵਾਲੇ ਨੀਲ ਲਿਖ ਕੇ ਦੇ ਦਿਓ।
ਹੂੰ ਹੂੰ ਹਾਂਜੀ, ਵੀ ਨਹੀਂ ਟੀਕਾ ਲਾਉਂਦੇ, ਹੂੰ
ਉਹ ਕਹਿੰਦੇ ਨਾ, ਕਹਿੰਦੇ ਇਹਦਾ ਨੀਲੀ ਰਾਵੀ ਦੇ ਇਕੱਲੇ ਦਾ ਉਹ ਕਰਨਾ ਹੈ।
ਠੀਕ
ਅਸੀਂ ਕਹਿੰਦਾ ਨਾ ਬਾਈ, ਦੂਜੀਆਂ ਵੀ ਮੈਸਾਂ ਹੀ ਆ।
ਹੂੰ
ਜੇ ਤੁਸੀਂ ਕਹਿੰਦੇ ਬੁਖਾਰ ਆ ਜੀ, ਟੀਕਾ ਲੱਗਣ ਨਹੀਂ ਦੇਣਾ।
ਹੂੰ
ਬਾਈ ਜੇ ਮਰਦੇ ਆ ਤਾਂ ਉਹ ਤਾਂ ਤੁਸੀਂ ਪਬਲਿਕ ਦੇਖੋ, ਅਸੀਂ ਨਹੀਂ, ਸਾਡੇ ਕੋਲੋਂ ਕੁਛ ਮਰਜ਼ੀ ਹੋ ਜੇ, ਬਸ ਯਾਰ ਮਰਦੀ ਆ ਮਰੇ, ਕਹਿੰਦੇ ਆਹ ਕੰਮ ਹੋ ਜੇ।
ਹੂੰ
ਠੀਕ ਹੈ ਭਰਾਵਾ। ਉਸ ਤੋਂ ਬਾਅਦ ਇਹਨਾਂ ਨੇ ਸਕੀਮ ਬਣਾਈ।
ਹੂੰ
ਇਹਨਾਂ ਨੂੰ ਪਸ਼ੂਆਂ ਵਾਲਿਆਂ ਨੇ ਵੀ ਆਖਿਆ, ਜਿਹੜੇ ਬੰਦੇ ਨਾਲ ਆਏ ਸੀ, ਮਿਹਨਤ ਕੀਤੀ ਸੀ, ਉਹ ਬੰਦਿਆਂ ਦੀ ਬਈ ਇਹ ਮੰਨੇ ਨਹੀਂ।
ਹਾਂਜੀ, ਠੀਕ ਹੈ।
ਇਹਨਾਂ ਨੇ ਮੱਝਾਂ ਖੋਲ ਲਈਆਂ ਚਾਰੇ।
ਹੂੰ
ਉਹ ਜਿਹੜੀਆਂ ਵਿੱਚ ਦੋ ਤਿੰਨ ਮੱਝਾਂ ਵਿਚਾਰੀਆਂ ਨਾਲ ਬੰਨੀਆਂ ਹੋਈਆਂ ਸੀ, ਉਹ ਮੱਝਾਂ ਵਿਚਾਰਿਆਂ ਦੀਆਂ ਜਿਉਂ ਲੱਗਿਆ ਤੜਾਉਣ, ਇੱਕ ਤਾਂ ਮੁੰਡਾ ਰੋਈ ਪਿਆ। ਠੀਕ ਹੈ, ਉਹ ਕਹਿੰਦਾ ਬਾਈ ਮੇਰੀ ਤਾਂ ਬਾਹਲੀ ਮਿਹਨਤ ਕੀਤੀ ਵੀ ਸੀ, ਇਹਨਾਂ ਨੇ ਮਿਹਨਤ ਖਰਾਬ ਕੀਤੀ। ਉਹਨੇ ਬੱਚਿਆਂ ਤੱਕ ਦੀਆਂ ਗਾਲਾਂ ਕੱਢੀਆਂ।
ਅੱਛਾ।
ਇਹ ਆਪ ਢਾਂਡੇ ਦੀਆਂ ਮੈਸਾਂ ਵੈਸੇ ਬਿਮਾਰ ਹੋਈਆਂ ਸੀ।
ਹੂੰ ਹਾਂਜੀ।
ਇਹਨਾਂ ਨੇ ਗੱਲ ਬਣਾਈ ਵੀ ਢਾਂਡਾ ਭੱਜ ਗਿਆ।
ਹਾਂਜੀ।
ਸੁਖਬੀਰ ਵਰਗੇ ਚਾਰੇ ਜਣੇ ਬੈਠੇ ਕਾਲੇ ਬੈਠੇ ਨਾ ਬਾਈ, ਲੋਕਾਂ ਦੀਆਂ ਵੀਡੀਓ ਤਾਂ ਆਉਂਦੀ ਆ।
ਬੈਠੇ ਆ ਬਾਈ, ਮੇਲੇ ਤੇ ਬੈਠੇ ਆ।
ਫੇਰ ਹੁਣ ਝੂਠਾ ਕੌਣ ਆ? ਇਹ ਝੂਠੇ ਆ ਕਿ ਆਪਾਂ ਝੂਠੇ ਇਹਨਾਂ ਦੀਆਂ ਜਿੰਨੀਆਂ ਗੱਲਾਂ ਸਾਰੀਆਂ ਝੂਠੀਆਂ, ਕਹਿੰਦੇ ਢਾਂਡੇ ਵਰਗੇ ਭੱਜ ਗਏ।
ਉਹ ਤਾਂ ਆਪ ਤਾਂ ਬੈਠੇ ਆ।
ਉਹਨਾਂ ਨੇ ਦੱਸਿਆ, ਕਹਿੰਦੇ ਭੱਜੇ ਨਹੀਂ ਵੀਰੇ, ਸਾਡੀ ਮੱਝ ਸਾਰੇ ਬੰਦਿਆਂ ਨੂੰ ਦਿਖਾ ਕੇ ਮਟੈਟਸ ਆ ਗਈ ਬਹੁਤ ਜ਼ਬਰਦਸਤ। ਠੀਕ ਆ, ਮੱਝਾਂ ਦੇ ਇੰਨੇ ਐਂਟੀਬਾਇਓਟਿਕ ਟੀਕੇ ਲੱਗੇ ਨੇ ਤਾਂ ਦੁੱਧ ਹੀ ਨਹੀਂ ਦੇਣਾ ਉਹਨਾਂ ਨੇ, ਹਨਾ, ਮਟੈਟਸ ਵਾਲਿਆਂ ਨੇ।
ਬਾਕੀ ਇਹੀ ਗੱਲ ਦੇਖੋ, ਜੇ ਬਾਈ ਹੁਣ ਪਸ਼ੂ ਆਪਣਾ ਬਿਮਾਰ ਹੁੰਦਾ ਜਾਂ ਖਰਾਬ ਹੁੰਦਾ, ਮੇਲੇ 'ਚੋਂ ਬਾਹਰ ਲੈ ਜਾਓ, ਰੌਲਾ ਪਾ ਕੇ ਚਲੋ ਬਈ ਮੇਲਾ ਤਾਂ ਨਾ ਖਰਾਬ ਕਰੋ ਨਾ। ਜੇ ਕਿਸੇ ਪਸ਼ੂ ਨੂੰ ਪ੍ਰੋਬਲਮ ਆਉਂਦੀ ਆ, ਉਹੋ ਜਿਹਾ ਹੱਲ ਕਰ ਲਓ। ਤੇ ਪਰ ਆਸ ਬਹੁਤ ਹੁੰਦੀ ਆ ਲੋਕਾਂ ਨੂੰ, ਤੇ ਕਿਉਂਕਿ ਜਦੋਂ ਦਸ ਬਾਰਾਂ ਪਸ਼ੂ ਹੋਣ, ਮੈਚ ਫਸਿਆ ਹੋਵੇ, ਸਵਾਦ ਫੇਰ ਹੀ ਆਉਂਦਾ।
ਨਾਲੇ ਇਹਨੇ ਬਾਈ ਜਦੋਂ ਢਾਂਡੇ ਦੀਆਂ ਮੈਸਾਂ ਪੈਸੇ ਤੋਰੀਆਂ ਸੀ ਉਹਨਾਂ ਨੇ ਚਾਰੇ ਬੰਦੇ, ਦੂਜੀ ਮੈਂਸ ਆ ਜਿਹੜੀ ਉਹ ਆਪਦੀ ਮੈਂਸ ਤੇ ਇੱਕ ਦੁੱਧ ਚੰਗਾ ਦਿੰਦੀ ਹੈ।
ਠੀਕ ਹੈ।
ਦੂਜੀਆਂ ਜਿਹੜੀਆਂ ਮੈਸਾਂ ਸੀ ਦੋ ਤਿੰਨ ਘਟਦੀਆਂ ਸੀਗੀਆਂ, ਇੱਕ ਨਾਲ ਊਂ ਲਿਆਂਦੀ ਵੀ ਸੀ ਝੋਟੀ, ਤੇ ਦੋਨੇ ਮੈਸਾਂ ਉਹਨਾਂ ਨੇ ਤੋਰਨੀਆਂ ਬਾਈ, ਹੁਣ ਮਰਵਾਉਣੀਆਂ ਥੋੜੀਆਂ ਦਸ ਦਸ ਲੱਖ ਰੁਪਏ ਦੀਆਂ ਮੱਝਾਂ ਉਹਨਾਂ ਨੇ ਤੋਰੀਆਂ। ਇਹਨਾਂ ਨੇ ਪੂਰੀ ਗੱਲ ਬਣਾਈ, ਇਹਨਾਂ ਨੇ ਇੱਥੋਂ ਤੱਕ ਵੀ ਟੱਪਿਆ, ਹਾਂ ਹਾਂ ਤੁਸੀਂ ਉਹਨਾਂ ਦੀਆਂ ਮੈਸਾਂ ਖੋਲਣ ਕਿਵੇਂ ਦੇਵੋਗੇ, ਸਾਡੀ ਮੱਝ ਰਿੰਗਣ ਲੱਗ ਗਈ, ਮੇਰੀ ਮੱਝ ਐਂ ਕਰਤੀ, ਮੇਰੀ ਮੱਝ ਐਂ ਕਰਤੀ। ਬਈ ਆਪ ਕਿਸੇ ਦੀਆਂ ਜਵਾਕਾਂ ਦੀਆਂ ਨਹੀਂ ਮੰਨੇ। ਉਹ ਤਿੰਨ ਜਵਾਕ ਬਾਅਦ ਚ ਮੈਸਾਂ ਲੈ ਕੇ ਗਏ, ਇੱਕ ਤਰ੍ਹਾਂ ਰੋ ਕੇ ਗਏ ਆ। ਮੇਰੇ ਕੋਲੇ ਵੀਡੀਓ ਪਾਈ ਆ, ਠੀਕ ਆ, ਮੈਂ ਕੱਲੀ ਕੱਲੀ ਵੀਡੀਓ ਕੈਮਰਾ ਥੱਲੇ ਪੰਗਾ। ਤੁਸੀਂ ਮੇਲੇ ਤੇ ਆ ਜਾਓ, ਮੇਲੇ ਤੋਂ ਬਾਅਦ ਤੁਸੀਂ ਆਪ ਮੰਨੋਗੇ ਵੀ ਯਾਰ ਐ ਨਹੀਂ ਸਕੀਮ ਲਾਉਣੀ ਚਾਹੀਦੀ। ਆਪਦੀਆਂ ਮੈਸਾਂ ਦਾ ਬਾਹਰ ਬੰਨੀਆਂ, ਉਹਨਾਂ ਕੋਲੇ ਆ ਜਾ ਕਰਨ ਧੱਕੇ ਨਾਲ।
ਠੀਕ ਆ, ਧੱਕੇ ਨਾਲ ਜਿਵੇਂ ਫੋਨ ਵੀ ਉਹਨਾਂ ਨੇ ਕੀਤੇ ਵਿਚਾਰੇ ਨੇ, ਉਹ ਕਹਿੰਦੇ ਬਾਈ ਸਾਡਾ ਕੀ ਕਸੂਰ ਆ, ਧੱਕੇ ਨਾਲ ਵੀ ਜੇ ਸਾਡੇ ਨਾਲ ਕੱਢੋਗੇ ਠੀਕ ਹੈ, ਨਹੀਂ ਅਸੀਂ ਜ਼ਿੰਦਗੀ 'ਚ ਐ ਨਹੀਂ ਕਰਨਾ, ਬਹੁ ਨਹੀਂ ਕਰਨਾ, ਫਲਾਣੇ ਕਰਨਾ। ਉਹ ਜਵਾਕ ਰੋ ਪਏ ਵੀ ਬਾਈ ਐਂ ਸਾਡੇ ਨਾਲ ਕੀਤਾ, ਮੱਝਾਂ ਖੋਲ ਕੇ ਰਹਿ ਗਏ, ਦੂਜੀਆਂ ਰਿੰਗੀ ਗੰਗਾ ਅਪਸੈਟ ਕਰਤੀਆਂ ਮੱਝਾਂ, ਕਈ ਮੈਸਾਂ ਜਿਹੜੀਆਂ ਨਾਲ ਬੰਨੀਆਂ ਸੀਗੀਆਂ। ਨਾਲ ਕਿਹਦਾ ਨੁਕਸਾਨ ਕੀਤਾ ਇਹਨਾਂ ਨੇ? ਪੰਜਾਬ ਵਾਲੇ ਜਿਹੜੇ ਭਰਾਵਾਂ ਦੇ ਨਾਲ ਬੰਨੀਆਂ ਹੋਈਆਂ ਮੈਸਾਂ, ਉਹਨਾਂ ਦੀ ਹੋਇਆ।
ਹਾਂਜੀ।
ਠੀਕ ਹੈ, ਇੱਕ ਗੱਲੋਂ ਕਹਿੰਦੇ ਅਸੀਂ ਤੁਹਾਡਾ ਫਾਇਦਾ ਚਾਹੁੰਦੇ, ਫਾਇਦਾ ਥੋੜੀ ਚਾਹੁੰਦੇ ਆ। ਫਾਇਦਾ ਫੂਦਾ ਭਰਾਵਾ ਕੁਛ ਨਹੀਂ, ਫਾਇਦਾ ਤਾਂ ਆਪ ਦੀ ਚਾਹੁੰਦੇ ਆ। ਜਿਹਦਾ ਟਰੈਕਟਰ ਸਾਨੂੰ ਮਿਲਦਾ ਤਾਂ ਠੀਕ ਹੈ, ਜੇ ਕਿਸੇ ਨੂੰ ਹੋਰ ਮਿਲਦਾ ਤਾਂ ਅਸੀਂ ਦੁਖੀ ਆ। ਜੇ ਸਾਡੀ ਜਿੱਤਦੀ ਹੈ ਤਾਂ ਚੰਗਾ ਮੇਲਾ, ਜੇ ਦੂਜਾ ਜਿੱਤ ਗਿਆ ਮਾੜਾ ਮੇਲਾ। ਠੀਕ ਆ ਬਾਈ, ਇਹਨਾਂ ਨੂੰ ਬੈਨ ਕੀਤਾ ਸੀ ਮਗਰਲੀ ਵਾਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਕਿਉਂਕਿ ਮੈਂ ਗੱਲਾਂ ਸੱਚੀਆਂ ਕਰ ਦਿੰਦਾ। ਕੱਲ ਜਿਹੜੀ ਗੱਲ ਹੋ ਗਈ, ਇਹਨਾਂ ਨੂੰ ਵੀਡੀਓ ਦੇ ਵਿੱਚ ਬੈਨ ਵੀ ਕੀਤਾ, ਸਾਰਾ ਕੁਝ ਕੀਤਾ। ਸਾਨੂੰ ਫੋਨ ਹੀ ਇੰਨੇ ਕਾਉਣ ਲੱਗ ਗਏ ਯਾਰ ਦੋਸਤਾਂ ਦੇ, ਉਹ ਕਹਿੰਦੇ ਚੱਲ ਯਾਰ ਕੋਈ ਗੱਲ ਨਹੀਂ, ਮਗਰਲੀ ਵਾਰ ਮਾੜੀ ਮੋਟੀ ਗਲਤੀ ਹੋ ਜਾਂਦੀ, ਕੋਈ ਚੱਕਰ ਨਹੀਂ। ਠੀਕ ਆ, ਫਿਰ ਅਸੀਂ ਨਹੀਂ ਲਿਖਤੀ ਕਾਰਵਾਈ ਕਰਾ ਕੇ ਪੀਡੀਐਫ ਵਾਲੇ ਵਾਂਗੂ ਫਿਰ ਅਸੀਂ ਰੱਖਣੀ ਸੀ। ਠੀਕ ਹੈ, ਇਹਨਾਂ ਨੇ ਸਾਰਿਆਂ ਤੋਂ ਫੋਨ ਕਰਾਏ, ਸਾਡੇ ਖੁਦ ਮੈਂਬਰਾਂ ਤੋਂ, ਗਿਆਰਾਂ ਮੈਂਬਰੀ ਤੋਂ ਤੋਂ ਵੀ ਚੱਲ ਯਾਰ ਕੋਈ ਗੱਲ ਨਹੀਂ ਯਾਰ, ਅਸੀਂ ਮਾੜਾ ਨਹੀਂ ਆਖਿਆ, ਅਸੀਂ ਜ਼ਿੰਦਗੀ 'ਚ ਨਹੀਂ ਕਹਿੰਦੇ, ਸਾਡੀਆਂ ਵੀਡੀਓ ਦੇਖ ਲਓ। ਅੱਗੇ ਵੀ ਮੇਲੇ ਤੇ ਐਂ ਕਰਦੇ ਸੀ ਇਹ, ਮੁੜ ਕੇ ਕਹਿੰਦਾ ਸਾਡੀਆਂ ਵੀਡੀਓ ਦੇਖੋ, ਫਿਰ ਇਹ ਲੱਗ ਜਾਂਦੇ ਆ ਕਰਨ ਬਾਈ, ਹਨਾ। ਹੁਣ ਤੁਸੀਂ ਦੱਸੋ ਵੀ ਇਹਦੇ 'ਚ ਬਾਈ ਫਾਇਦਾ ਕੀ ਆ?
ਤੇ ਇਹ ਸੀ ਬਾਈ ਬਾਈ ਬੀਐਫਏ ਪਿੰਦੀ ਪ੍ਰਧਾਨ ਵੱਲੋਂ ਸਪਸ਼ਟੀਕਰਨ। ਅੱਛਾ ਜੀ, ਅੱਛਾ, ਹਾਂਜੀ।
ਆਪਣੇ ਮੇਲੇ ਦੇ ਵਿੱਚ ਹੁਣ ਹੈ।
ਠੀਕ ਹੈ ਜੀ।
ਹੁਣ ਦੁਪਹਿਰੇ ਟਾਈਮ ਤੂੰ ਦੇਖ ਲੈ ਕਿੰਨਾ ਹੋ ਗਿਆ।
ਹਾਂਜੀ।
ਠੀਕ ਆ ਜੀ, ਇੱਕ ਇੱਕ ਦੋ ਵੱਜ ਗਏ ਬਾਈ, ਦੋ ਪੌਣੇ ਤਿੰਨ ਹੋ ਗਏ ਜੀ, ਦੋ ਵੱਜ ਕੇ ਬਿਆਲੀ ਮਿੰਟ।
ਹਾਂਜੀ।
ਆਪਣੇ ਮੇਲੇ ਦੇ ਦਿਖਾਈ ਵਿੱਚ।
ਠੀਕ ਹੈ।
ਤੂੜੀ ਦੀਆਂ, ਕੱਖਾਂ ਦੀਆਂ ਟਰਾਲੀਆਂ ਭਰੀਆਂ ਹੋਈਆਂ, ਲੋਕਾਂ ਥੱਲੇ ਵਿੱਚ ਦਿਖਾ ਕੇ ਆ ਵੀਰੇ।
ਠੀਕ ਹੈ, ਮੱਕ ਦੀਆਂ, ਠੀਕ ਹੈ।
ਇੱਕ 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 ਮੱਝ ਦੇ ਥੱਲੇ ਇੱਕ ਇੱਕ ਪੰਡ ਸਿੱਟੀ ਬੈਠੇ ਆ। ਦਿਲ ਤਾਂ ਦੁਖਦਾ, ਪਰ ਆਪਾਂ ਕਹਿੰਦੇ ਦੇਖ ਘਰੇ ਕਿਹੜਾ ਸੁੱਕ ਨਹੀਂ ਪਾਉਂਦੇ, ਕਿਉਂਕਿ ਘਰੇ ਮੁੱਲ ਦੀ ਆ ਬਈ। ਇੱਥੇ ਆਪਾਂ ਪੰਡ ਖੋਲਣੀ ਸੌਖੀ ਹੈ, ਨਾਲੇ ਆਪਾਂ ਵੀ ਸਾਢੇ ਚਾਰ ਸੌ ਨੂੰ ਕਮੈਂਟ ਦਿੱਤੀ ਹੈ।
ਹਾਂ।
ਤੂੜੀ ਇੱਥੇ ਆ, ਚਾਰਾ ਇੱਥੇ ਆ, ਇੱਥੇ ਇਹਨਾਂ ਨੇ ਦੋ ਬੰਦੇ ਭੇਜਤੇ ਹੁਣ।
ਠੀਕ ਹੈ।
ਜਦੋਂ ਉਹ ਦੋ ਬੰਦਿਆਂ ਦੀ ਲੇਰ ਨਿਕਲੀ, ਜਦੋਂ ਉਹਨਾਂ ਨੂੰ ਬੈਨ ਕਰਨ ਲੱਗੇ, ਉਹਨਾਂ ਦੇ ਆਧਾਰ ਕਾਰਡ ਲੈ ਕੇ ਲੈ, ਉਹ ਆਪ ਹੀ ਮੰਨ ਕੇ ਕਹਿੰਦੇ ਬਾਈ ਉਹੀ ਭੇਜੀ ਜਾਂਦਾ ਹੁਣ ਤਾਂ ਉਂਗਲਾਂ ਦੇ ਕੇ ਵੀ ਉੱਥੇ ਜਾ ਕੇ ਖਰਾਬ ਸੈਂਟਰ ਕਰੋਗੇ। ਹੁਣ ਆਪਾਂ ਕਿਹੜਾ ਉਹ ਮੁੰਡਿਆਂ ਨੂੰ ਜਾਣਦੇ ਆ? ਹੁਣ ਰੌਲਾ ਪਾ ਕੇ ਉਹ ਤੁਰ ਗਏ ਬਾਈ, ਉਹਨਾਂ ਨੇ ਮਤਲਬ ਪੂਰਾ ਜ਼ੋਰ ਲਾਇਆ। ਇਹਨਾਂ ਦੀ ਤੂੰ ਇੱਕ ਦੇਖ ਹੋਰ, ਨਾਲ ਦੀ ਨਾਲ ਹੀ ਕਿਸੇ ਗਰੁੱਪ 'ਚ ਰਿਕਾਰਡਿੰਗ ਆ ਗਈ, ਕਹਿੰਦੇ ਜੀ ਉੱਥੇ ਪਸ਼ੂ ਬਹੁਤ ਦੁੱਗਣੇ ਔਖੇ ਆ, ਪਾਣੀ ਨਹੀਂ, ਹਰਾ ਚਾਰਾ ਨਹੀਂ, ਤੂੜੀ ਨਹੀਂ।
ਹਾਂਜੀ,
ਜੇ ਤੂੜੀ ਜੇ ਚੀਜ਼ਾਂ ਨਾ ਹੋਣ ਤਾਂ ਦੇ ਦਿੰਦਾ ਪਾਣੀ ਤਾਂ ਨਹੀਂ ਤਾਂ ਲੇਟ ਸਾਰੇ ਥਾਵਾਂ ਤੇ ਹੋ ਜਾਂਦੇ। ਆਪਾਂ ਕਿਹੜਾ ਪਾਣੀ ਕਿਤੇ ਆਪਾਂ ਪੀਡੀਐਫ ਕਈ ਵਾਰੀ ਆਪਾਂ ਜਾਂਦੇ ਆ, ਦਸ ਮਿੰਟ ਲੇਟ ਹੋ ਗਿਆ, ਹੁਣ ਕਮੇਟੀ ਦਾ ਕੀ ਕਸੂਰ ਆ? ਤਾਂ ਪਾਣੀ ਦਿੰਦੇ ਆ ਨਾ।
ਜੇ ਲਾਈਟ ਦੀ ਸਪਲਾਈ ਵੀ ਖਰਾਬ ਹੋ ਗਈ ਦਸ ਵੀਹ ਮਿੰਟ ਫੇਰ ਵੀ ਹੋ ਸਕਦਾ, ਇਹ ਤੇ ਵੱਡੀ ਗੱਲ।
ਪੰਨੂ ਦੀ ਡਿਊਟੀ ਸਾਰੀ ਤੂੜੀ ਕੱਖਾਂ ਤੇ ਆ, ਹੁਣ ਵੀ ਜਾ ਕੇ ਖੜ ਗਿਆ, ਹੁਣ ਪਾਉਂਦੀ ਸਾਰਾ ਮੇਲਾ ਪਾਵੇ, ਜਿੱਧਰੋਂ ਮੁੱਕਣੀ ਉਹ ਤੋਂ ਪਹਿਲਾਂ ਆ ਜਾਂਦੀ ਹੈ।
ਨਹੀਂ,
ਠੀਕ ਹੈ, ਜੇ ਤੂੜੀ ਨਾ ਹੁੰਦੀ ਅਸੀਂ ਪੰਡ ਪੰਡ ਨਹੀਂ ਖੋਲਣ ਦਿੰਦੇ। ਰਾਤ ਵਾਲੀਆਂ ਵੀਡੀਓ ਕੱਢ ਕੇ ਦੇਖੋ, ਲੋਕਾਂ ਦੀਆਂ ਬਣਾਈਆਂ ਤਾਂ ਹੋਣਗੀਆਂ ਨਾ ਕਿਸੇ ਨੇ। ਤੁਸੀਂ ਸੱਚ ਜਾਣ ਕੇ ਉਹਨਾਂ ਦੇ ਪੈਰਾਂ 'ਚ ਤੂੜੀ ਦੇਖੋ ਡਿੱਗੀ ਪਈ ਸਰਪੰਚ ਸਾਹਿਬ।
ਜਮਾ ਜਮਾ ਬਾਈ, ਮੈਂ ਤਾਂ ਆਖਿਆ ਕਿਤੇ ਆਪਦੀ ਆਪਦੀ ਲੈ ਕੇ ਆਏ ਆ।
ਨਹੀਂ ਨਹੀਂ ਨਹੀਂ, ਆਪਣੀ ਹੈ। ਫਿਰ ਇਹਨਾਂ ਨੇ ਰਿਕਾਰਡਿੰਗ ਹੁਣੀ ਪਾਈ, ਕਿਉਂ ਤੁਸੀਂ ਸਾਨੂੰ ਮਾੜਾ ਕਹਿੰਦੇ ਆ? ਉੱਥੇ ਤਾਂ ਜੀ ਰੌਲਾ ਚੱਲੀ ਜਾਂਦਾ, ਨਾ ਤੂੜੀ ਨਾ ਪਾਣੀ ਨਾ ਕਹਿੰਦੇ ਲਾਈਟ ਨਾ ਕੁਝ ਹੋਰ। ਦੱਸੋ ਜੀ, ਜੇ ਜਿਹਾ ਰੌਲਾ ਤੁਸੀਂ ਪਾਉਣੇ ਉਹੋ ਜੀ ਉਹ ਆ ਰੌਲੇ ਪਾਉਣ ਵਾਲੇ ਬਾਈ।
ਹਾਂਜੀ।
ਠੀਕ ਆ, ਇਹ ਚੀਜ਼ਾਂ ਇਹ ਕਲਾ ਲੋਕਾਂ ਦੀ ਇਹੀ ਹੈ ਵੀ ਜੇ ਤਾਂ ਜਿੱਤ ਗਏ ਤਾਂ ਖੁਸ਼ ਆ, ਜੇ ਹਾਰ ਗਏ ਤਾਂ ਦੁਖੀ ਆ। ਠੀਕ ਆ, ਤਿੰਨ ਦਿਨ ਪਹਿਲਾਂ ਰਿਕਾਰਡਿੰਗਾਂ ਪਾਉਂਦੇ ਰਹੇ ਆ ਵੀ ਭਾਈ ਮੱਝਾਂ ਇੱਕ ਤਰੀਕ ਨੂੰ ਆਉਣਗੀਆਂ, ਤਿੰਨ ਤਰੀਕ ਨੂੰ ਵਾਪਸ ਜਾਣਗੀਆਂ।
ਹਾਂਜੀ,
ਵੀ ਤਿੰਨ ਤਰੀਕ ਨੂੰ ਵਾਪਸ ਜਾਣਗੀਆਂ ਬਾਈ।
ਤੇ ਇੱਕ ਹੁਣ ਜਿਹੜੇ ਕੋਈ ਭਰਾ ਜਿਨ੍ਹਾਂ ਦੇ ਦੇਖੋ ਨੰਬਰ ਆਏ ਨਹੀਂ, ਉਹ ਹੁਣ ਇੱਥੇ ਤੇਜ਼ੀ ਕਰਨ ਲੱਗ ਗਏ, ਹੱਲਾ ਮਚਾਉਣ ਲੱਗ ਗਏ, ਜਾਨੀ ਪੂਰਾ ਹੀ ਰੌਲਾ ਪੈ ਗਿਆ ਹਨਾ।
ਹਾਲੇ ਤੂੰ ਪੱਤਰਕਾਰ ਹੈ, ਉਹਦੇ 'ਚ ਕੋਈ ਕਸੂਰ ਹੈਗਾ ਆਪਣਾ?
ਉਹ ਦੇਖੋ ਬਾਈ, ਜਦੋਂ ਕਮੇਟੀ ਵਾਲੇ ਸਾਰੇ ਮੈਂਬਰ ਪ੍ਰਧਾਨ ਸਾਰੇ ਦੋ ਮਹੀਨਿਆਂ ਤੋਂ ਘਰ ਛੱਡੀ ਫਿਰਦੇ ਆ।
ਬਿਲਕੁਲ
ਹਨਾ। ਜੇ ਅੱਜ ਆਪਣਾ ਨੰਬਰ ਨਹੀਂ ਬਣਿਆ ਤਾਂ ਆਪਾਂ ਨੂੰ ਇੱਕ ਦੋ ਦਿਨਾਂ ਨਾਲ ਕੋਈ ਬੰਬ ਨਹੀਂ ਡਿੱਗਦਾ, ਕੋਈ ਕੰਮ ਨਹੀਂ ਲੇਟ ਹੁੰਦੇ। ਜਾਂ ਝੋਨਾ ਹੁਣ ਦੇਖ ਲਓ, ਜੇ ਨਾ ਵਿਕਦਾ ਚਾਰ ਦਿਨ ਫਿਰ ਵੀ ਬਹਿੰਦੇ।
ਬਾਕੀ ਇਹਨਾਂ ਦੀ ਰਿਕਾਰਡਿੰਗ ਆਈ ਹੈ ਅੱਜ ਮੰਡੀ ਦੇ ਵਿੱਚ, ਫੋਨ ਲਾ ਲਓ, ਬਹੁਤ ਲੋਕ ਆਏ ਵੇ ਆ।
ਹੂੰ ਹੂੰ ਹੂੰ
ਮਗਰਲੀ ਵਾਰ ਨੂੰ ਸਾਢੇ ਤਿੰਨ ਚਾਰ ਸੌ ਐਂਟਰੀ ਵੱਧ ਹੈ ਪਸ਼ੂਆਂ ਦੀ।
ਵੱਧ ਆ ਬਾਈ, ਵੱਧ ਆ।
ਉਹਨਾਂ ਨੂੰ ਫੋਨ ਲਾਓ, ਪੁੱਛੋ ਪਹਿਲਾਂ, ਜਾਣਕਾਰੀ ਫੁੱਲ ਰੱਖੀ ਦਿੰਦੇ ਮੇਲੇ ਦੀ ਵੀ ਉਹਨਾਂ ਕੋਲੇ ਤੂੜੀ ਪਈ ਹੈ।
ਹੂੰ ਹੂੰ ਹੂੰ
ਤੁਸੀਂ ਫੇਰ ਭੈਣ ਰੌਲਾ ਪਾ ਲਓ, ਕਿਉਂ ਲੋਕਾਂ ਨੂੰ ਤੁਸੀਂ ਆਪ ਹੀ ਆਪ ਦੀਆਂ ਗਾਲਾਂ ਲਈ ਜਾਂਦੇ ਆ?
ਹੂੰ
ਸਾਰਾ ਕੁਝ ਪਿਆ, ਲੈ ਸ਼ਰਤ ਲਵਾਓ ਇੱਥੇ ਪੰਜ ਪੰਜ ਲੱਖ ਦੀ, ਦੇਖੋ ਜਾ ਕੇ ਐਸੇ ਕੈਮਰੇ ਦੇ ਵਿੱਚ ਕਾਲੇ ਸ਼ਾਟ ਲਾ ਦੀ।
ਬਾਈ ਅਗਲੀ ਵੀਡੀਓ ਆਪਣੀ ਇਹੀ ਕਾਸੇ ਤੇ ਹੋਊ, ਮੈਂ ਇਸੇ ਕੰਮ ਦੀ ਆ, ਠੀਕ ਹੈ, ਲਾਈਵ ਬਣਾ ਦੂੰਗਾ, ਲਾਈਵ ਕਰ ਦੂੰਗਾ।
ਹਾਂ, ਲੈਬ ਹੀ ਕਰਦੀ ਉਹ ਤੂੰ ਹੁਣ ਤੂੰ ਜਾ ਕੇ ਵੀਡੀਓ ਕੱਟ ਕੇ ਤੂੰ ਬਾਅਦ ਲੈਬ ਕਰਦੀ ਵੀ ਭਾਈ ਆ ਪਈ ਆ ਤੂੜੀ, ਆ ਪਿਆ ਹਰਾ, ਦੱਸੋ ਕਿਹੜੇ ਨੇ ਆਖਿਆ ਤੂੜਾ ਹਰੇ ਨਹੀਂ?
ਹਾਂ।
ਵੀ ਕੀ ਪਤਾ ਭਾਈ, ਗੱਪ ਮਾਰੀ ਜਾਂਦੇ ਆਪਾਂ, ਗਮਰਾਹ ਕਰੀ ਜਾਂਦੇ ਤੁਸੀਂ।
ਹੂੰ ਤੇ ਦੇਖੋ ਸਾਥ ਦੇਣਾ ਬਣਦਾ। ਜਿਵੇਂ ਹੁਣ ਇਹ ਜਾਣ ਨੂੰ ਕਾਹਲੀ ਕਰਦੇ ਸੀ, ਜਦੋਂ ਆਪਾਂ ਜਦੋਂ ਮੇਲਾ ਦੇਖਣਾ ਬਾਈ, ਦੋ ਦਿਨ ਕੰਮ ਛੱਡ ਵੀ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ।
ਹਾਂਜੀ
ਆਪਾਂ ਦੋ ਦੋ ਮਹੀਨਿਆਂ ਤੋਂ ਛੱਡੀ ਬੈਠੇ ਆ ਕਿ ਨਹੀਂ?
ਬਿਲਕੁਲ।
ਤੇ ਵੀਰ ਬਣ ਕੇ ਸਾਥ ਦਿਆ ਕਰੋ। ਇਹ ਬਾਈ ਪਿੰਦੀ ਪ੍ਰਧਾਨ ਬੀਐਫਏ ਵੱਲੋਂ ਸਪਸ਼ਟੀਕਰਨ ਸੀਗਾ।
ਬਾਕੀ ਕਾਲੇ ਬਾਈ ਆਪਾਂ ਤਾਂ ਇਹ ਦੇ ਤਾਂ ਦੇਖ, ਜਿਹੜੇ ਬੰਦੇ ਕੱਲ ਮੈਸਾਂ ਲੈ ਕੇ ਗਏ ਆ, ਜਿਹੜੇ ਨੀਲੀ ਰਾਵੀ ਵਾਲੇ ਗਈਆਂ, ਉਹਨਾਂ ਦੇ ਵੀਰੇ ਪੱਕੀ ਮੋਹਰ ਲੱਗ ਗਈ।
ਜਾਂ ਹਾਂਜੀ ਹਾਂਜੀ ਹਾਂਜੀ
ਇਹ ਯਕੀਨਣੀ ਹੈ ਵੀ ਉਹ ਜ਼ਿੰਦਗੀ ਦੇ ਵਿੱਚ ਨਾ ਉਹਨਾਂ ਦਾ ਪਸ਼ੂ ਬਿਊਟੀ ਕੰਪੀਟੀਸ਼ਨ, ਜਿੰਨਾ ਟਾਈਮ ਬੀਐਫਏ ਧਨੌਲੇ ਦਾ ਮੇਲਾ ਚੱਲੂ, ਭਾਵਾਂ ਦੀ ਇਹ ਲੋਕੇਸ਼ਨਾਂ ਬਦਲਦਾ ਰਵੇ, ਉਹ ਗੱਲ ਵੱਖਰੀ ਹੈ, ਪਰ ਜਿੰਨਾ ਟਾਈਮ ਸਾਡੀ ਆ ਕਮੇਟੀ ਹੋਊਗੀ, ਮੇਲੇ ਚੱਲਣਗੇ, ਉਹਨਾਂ ਟਾਈਮ ਜਿਹੜੀ ਸਾਡੀ ਕਮੇਟੀ ਮੇਲਾ ਕਰਾਊ ਬਫੈਲੋ ਫਾਰਮ ਐਸੋਸੀਏਸ਼ਨ ਦਾ ਬੀਐਫਏ, ਉਹਦੇ ਉੱਤੇ ਨਾ ਤਾਂ ਜ਼ਿੰਦਗੀ 'ਚ ਬਿਊਟੀ ਕੋ ਮੱਝ ਪੈਣੀ ਇਹਨਾਂ ਦੀ, ਨਾ ਕੋਈ ਜ਼ਿੰਦਗੀ 'ਚ ਚੁਆਈ ਵਾਲੀ ਮੱਝ ਪੈਣੀ ਹੈ।
ਠੀਕ ਹੈ, ਚੱਲੂਗਾ, ਠੀਕ ਹੈ। ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹ ਵੀਰੇ ਕੰਫਰਮ ਹੀ ਹੈ। ਇਹ ਇੱਕ ਸੌ ਇੱਕ ਬੰਦੇ ਨੇ ਸਾਈਨ ਕਰਕੇ ਕੱਲ ਉਹਨਾਂ ਦੇ ਹੁੰਦੇ ਹੀ ਬੋਲਤਾ ਸੀ, ਜਦੋਂ ਇਹਨਾਂ ਦੀ ਗੱਡੀ ਇੱਥੇ ਖੜੀ ਸੀ, ਲੋਡ ਕਰਾਈ ਜਾਂਦੇ ਸੀਗੇ ਜਦੋਂ ਵੀਰੇ, ਜਦੋਂ ਪੰਨੂ ਓਏ, ਤੇ ਜਦੋਂ ਮਤਲਬ ਮੰਨ ਲਓ ਇੱਥੇ ਆਪਾਂ ਇਹ ਨਹੀਂ ਚੋਰੀਆਂ ਨਹੀਂ ਕੀਤਾ, ਗੱਡੀ ਖਰਾਬ ਹੋਈ ਵੀ ਸੀ, ਮਿਸਤਰੀ ਇੰਜਨ ਖੋਲੀ ਜਾਂਦੇ ਸੀਗੇ, ਕੋਈ ਕੁਛ ਪ੍ਰੋਬਲਮ ਕੀ ਆਈ ਆਪਾਂ ਨੂੰ ਨਹੀਂ ਪਤਾ, ਵੀ ਉਦੋਂ ਵੀ ਅਸੀਂ ਬੋਲਤਾ ਸੀ ਵੀ ਭਾਈ ਜਿਹੜੇ ਅੱਜ ਮੱਝਾਂ ਖੋਲ ਕੇ ਜਗਾਉਂਦੇ ਆ, ਸਾਰੀ ਕਮੇਟੀ ਇਕੱਠੀ ਹੋ ਗਈ, ਇੱਕ ਸੌ ਇੱਕ ਬੰਦੇ ਦਾ ਸਾਈਨ ਹੋਇਆ ਹੋਇਆ ਵੀ ਇਹਨਾਂ ਨੂੰ ਵੀ ਭਾਵਾਂ ਦੀ ਪ੍ਰਧਾਨ ਚਾਵੇ, ਜਾਣੀ ਕਿ ਮੈਂ, ਭਾਵਾਂ ਦੀ ਕਾਲਾ ਭਦੌੜ ਵਾਲਾ ਪ੍ਰਧਾਨ ਚਾਵੇ ਮੰਨ ਲਾ, ਭਾਵਾਂ ਦੀ ਸਰਪੰਚ ਸਾਹਿਬ ਬਰਨਾਲੇ ਵਾਲੇ ਪ੍ਰਧਾਨ ਚਾਹਣ, ਮਤਲਬ ਸਾਡਾ ਇਕੱਲੇ ਦਾ ਕੁਛ ਨਹੀਂ ਚੱਲਣਾ, ਜਾਣੀ ਕਿ ਉਹ ਬੈਨ ਹੀ ਹੈ ਜ਼ਿੰਦਗੀ ਵਾਸਤੇ ਵੀਰੇ।
ਹਾਂਜੀ ਹਾਂਜੀ ਹੂੰ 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 ਹਾਂਜੀ। ਹੂੰ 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 ਹੂੰ
ਦੂਜੀ ਗੱਲ, ਜਿਹੜਾ ਕੋਈ ਖਰਾਬ ਜਿਹੜਾ ਕੋਈ ਖਰਾਬ ਕਰਦਾ ਬਈ ਕਾਲੇ, ਉਹਨਾਂ ਨੂੰ ਵੀ ਮਤਲਬ ਬੈਨ ਹੀ ਆ ਉਹ।
ਆ ਆ ਫੜ ਲਓ, ਆ ਦੇ ਦੇ। ਅੱਛਾ ਹਾਂਜੀ ਠੀਕ ਹੈ।
ਉਹਨਾਂ ਨੂੰ ਇਹੀ ਆਖਿਆ ਵੀ ਜਦੋਂ ਅਸੀਂ ਵਾਰੀ ਵਾਰੀ ਰੌਲਾ ਪਾਉਣਾ ਵੀ ਤਿੰਨ ਦਿਨ ਮੇਲੇ 'ਚ ਰਹਿਣਾ, ਇੱਥੇ ਆ ਕੇ ਰਿੰਗ ਕਰਾ ਕੇ ਰੌਲਾ ਪਾਉਣ ਲੱਗ ਨਾ ਵੀ ਇੱਥੇ ਜਾਵਾਂਗੇ ਕੱਲ, ਗਾਂਗਾਂ ਕਿਉਂ ਜਾਂਗਾ ਗਾਂਗਾਂ, ਠੀਕ ਹੈ।
ਹੂੰ ਅੱਛਾ।
ਜੇ ਗਾਂਗਾਂ ਦਾ ਆਪਾਂ ਪਹਿਲੀ ਕਹਿੰਦੇ ਰਹੇ ਹਾਂ ਵੀ ਵੀਡੀਓ ਦੇਖੀਆਂ।
ਹਾਂ, ਉਹ ਤਾਂ ਆਪਣਾ
ਵੀ ਭਾਈ ਉਨੱਤੀ ਨੂੰ ਰਾਤ ਨੂੰ ਆਉਣਾ ਆ ਜਾਓ, ਨਹੀਂ ਤੀਹ ਨੂੰ ਆਓ, ਮੁਕਾਬਲਾ ਕਰਕੇ ਮੁੜ ਜਾਓ।
ਹਾਂ, ਜਾ ਸਕਦੇ।
ਅਸੀਂ ਤਾਂ ਗਾਂਆਂ, ਮੁਰਗੇ ਤੇ ਬੱਕਰੀਆਂ ਦਾ ਐ ਰੱਖਿਆ ਸੀ ਵੀ ਚੰਗਾ ਆਪਾਂ ਲੋਕਾਂ ਨੂੰ ਕੰਮ ਕਰਾਂਗੇ, ਚੰਗੇ ਮੁੰਡੇ ਕੰਮ ਕਰਨਗੇ, ਬੱਕਰੀਆਂ ਤੇ ਮੈਸਾਂ ਉਹ ਦੂਜੀਆਂ ਗਾਂਆਂ ਮੁੜ ਜਾਣਗੀਆਂ।
ਠੀਕ ਹੈ ਜੀ। ਹੂੰ ਹੂੰ
ਮੱਝਾਂ ਦੀ ਅੱਗੇ ਵੀ ਤੀਹ ਤਰੀਕ ਦੀ ਐਂਟਰੀ ਹੁੰਦੀ ਸੀ ਕਾਲਿਆ, ਆਪਾਂ ਵਿਹਲੇ ਬੈਠੇ ਐਂਟਰੀ ਕਰੀ ਜਾਂਦੇ, ਕੋਈ ਮੁਕਾਬਲਾ ਨਹੀਂ ਹੁੰਦਾ ਸੀ।
ਹੂੰ ਹੂੰ
ਹੁਣ ਜੇ ਆਪਾਂ ਮੁਕਾਬਲੇ ਚਾਰ ਪੰਜ ਵੱਧ ਕਰਾਤੇ, ਮੁਰਗਿਆਂ ਦੇ ਹੋ ਗਏ, ਗਾਵਾਂ ਦੇ ਹੋ ਗਏ, ਬੱਕਰੀਆਂ ਦੇ ਹੋ ਗਏ, ਅੱਠ ਬੱਕਰੀਆਂ ਦੇ, ਚਾਰ ਗਾਵਾਂ ਦੇ, ਚਾਰ ਮੁਰਗਿਆਂ ਦੇ, ਠੀਕ ਆ, ਅੱਠ ਤੇ ਅੱਠ ਸੋਲਾਂ ਮੁਕਾਬਲੇ ਹੋ ਗਏ। ਜੇ ਸੋਲਾਂ ਮੁਕਾਬਲੇ ਵੱਧ ਕਰ ਲਏ, ਇੱਕ ਸੌ ਸੱਠ ਬੰਦੇ ਨਵੇਂ ਜਿੱਤ ਗਏ, ਕੋਈ ਮਾੜਾ ਕੀਤਾ ਬਈ ਕਾਲੇ?
ਹੂੰ ਨਹੀਂ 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 ਨਹੀਂ
ਮੁੰਡਿਆਂ ਨੂੰ ਸ਼ੌਂਕ ਤਾਂ ਪਿਆ ਨਾ। ਆਹ ਦੇਸੀ ਮੁਰਗੇ ਸੀ, ਪਹਿਲਾਂ ਘਰ ਘਰ ਫਿਰਦੇ ਹੁੰਦੇ ਸੀ, ਭਾਵੇਂ ਮੁਰਗੇ ਦੀ ਗੱਲ ਹੀ ਆ, ਵੱਢ ਕੇ ਹੀ ਖਾਣਾ।
ਬਹੁਤ ਬਾਈ।
ਪਰ ਇੱਥੇ ਮੇਲੇ ਤੇ ਦੋ ਮੁਰਗੇ ਆਏ ਸੀ ਇਕੱਲੇ ਦੇਸੀ, ਇਕੱਲੇ ਸੀਲ ਹੀ ਆਏ ਸੀ।
ਹੂੰ
ਇੱਥੋਂ ਪਤਾ ਲੱਗਦਾ ਨਾ ਸ਼ੌਂਕ ਸ਼ੌਂਕ ਲੋਕਾਂ ਦੇ ਖਤਮ ਹੋ ਗਏ।
ਹਾਂਜੀ। ਹੂੰ ਤੇ
ਨਾ ਇਹੋ ਜਿਹਾ ਕੁਝ ਕਰਿਆ ਕਰੋ, ਉਹ ਕੰਮ ਨਾ ਕਰੋ ਵੀ ਜਿੱਦੇ ਤੁਹਾਨੂੰ ਲੋਕ ਗਲਤ ਕੰਮ ਕਰਨ ਨੂੰ ਜਵਾਕਾਂ ਦੀਆਂ ਗਾਲਾਂ ਦੇਣ। ਜਵਾਕਾਂ ਦਾ ਕਰਕੇ ਤੁਰੇ ਫਿਰਦੇ ਆ ਸਾਰੇ ਜਾਣੇ ਵੀ ਕੋਈ ਦੂਰ ਆ ਵੀ ਯਾਰ ਬੇਈਮਾਨੀ ਨਾ ਕਰੋ, ਕੁਛ ਨਾ ਕਰੋ, ਬੱਚਿਆਂ ਦੇ ਮਾਰੇ ਤੁਰੇ ਫਿਰਦੇ ਆ।
ਹੂੰ
ਉਹ ਦਿਨ ਦੂਰ ਨਹੀਂ ਜਦੋਂ ਲੋਕ ਜਵਾਕਾਂ ਦੀਆਂ ਗਾਲਾਂ ਕੱਢਣਗੇ। ਜਦੋਂ ਕੋਈ ਵੀ ਕੰਮ ਕੋਈ ਖਰਾਬ ਹੁੰਦਾ ਨਾ, ਤਾਂ ਜਿਹੜੇ ਬੰਦੇ ਢਾਂਚਾ ਖਰਾਬ ਕਰਦੇ, ਲੋਕ ਉਹਨਾਂ ਨੂੰ ਬੱਚਿਆਂ ਦੀਆਂ ਗਾਲਾਂ ਕੱਢਦੇ ਕਾਲੇ।
ਗਾਲਾਂ ਕੱਢਣੀਆਂ।
ਇਹ ਹਕੀਕਤ ਆ ਵੀਰੇ, ਠੀਕ ਆ।
ਹੂੰ
ਆਪਾਂ ਤਾਂ ਕੀ ਕਰਨਾ, ਆਪਾਂ ਲੋਕਾਂ ਦੇ ਗੱਲ ਹੀ ਦੱਸਦੇ ਆ ਵੀ ਇਹ ਲੱਗਦਾ ਹੁੰਦਾ ਵੱਧ ਚੋਰ ਨੂੰ ਦੇਖ ਸਾਰੇ ਚੋਰ ਲੱਗਦੇ ਹੁੰਦੇ ਆ, ਚੰਗੇ ਬੰਦੇ ਲਈ ਸਾਰੇ ਚੰਗੇ ਹੀ ਹੁੰਦੇ ਆ।
ਹੂੰ ਹੂੰ ਤੇ ਹੁਣ ਜਿਵੇਂ ਕੱਲ ਇੱਕ ਬੱਚੀ ਦੀ ਵੱਛੀ ਜਿੱਤ ਕੇ ਗਈ ਹੈ, ਤੁਸੀਂ ਸਨਮਾਨਿਤ ਵੀ ਉਹਨੂੰ ਸਪੈਸ਼ਲ ਕੀਤਾ, ਤੇ ਹੁਣ ਬੱਚੇ ਜਦੋਂ ਜੁੜਨਗੇ ਤੇ ਕੱਲ ਨੂੰ ਵੱਡੇ ਹੋ ਕੇ ਜਾਨਵਰ ਵੱਧ ਤੋਂ ਵੱਧ ਲੈ ਕੇ ਆਉਣਗੇ।
ਹੂੰ ਹਾਂ, ਨਿੱਕਾ ਜਿਹਾ ਸੀ
ਚਲੋ ਕਿਸੇ ਦਾ ਧੀ ਪੋਤਾ ਕੰਮ 'ਚ ਲੱਗੂ, ਨਸ਼ੇ ਤੋਂ ਬਚੂ।
ਬਿਲਕੁਲ ਬਾਈ। ਉਹ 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 ਕੁੜੀ ਲੈ ਕੇ ਆਈ, ਹਾਂ, ਉਹਦੀ ਬੈਡ ਨੰਬਰ ਤੇ ਨਹੀਂ ਨਿੱਕੀ ਜੀ ਬੱਚੀ ਨੰਬਰ ਤੇ ਨਹੀਂ ਆਈ।
ਹਾਂ, ਬੱਚੀ ਛੋਟੀ ਜੀ ਸੀ। ਹੂੰ ਨੰਬਰ ਦੇ ਹੂੰ ਹਾਂ
ਫਿਰ ਅਸੀਂ ਜਿਹੜਾ ਆਪਣੀ ਕਮੇਟੀ ਮੈਂਬਰ ਨੂੰ ਟਰਾਫੀ ਮਿਲਦੀ, ਉਹ ਟਰਾਫੀ ਲੈ ਕੇ ਗਏ ਭੱਜ ਕੇ ਕੱਢ ਕੇ, ਉਹਦਾ ਵਿਸ਼ੇਸ਼ ਸਨਮਾਨ ਕੀਤਾ, ਫੋਟੋ ਲਾਈ ਵੀ ਪੁੱਤ, ਉਹਨੂੰ ਦੱਸਿਆ, ਉਹਨੂੰ ਐ ਨਹੀਂ ਆਖਿਆ ਪੁੱਤ ਤੂੰ ਹਾਰ ਗਈ, ਉਹਨੂੰ ਐ ਦੱਸਿਆ ਵੀ ਪੁੱਤ ਤੈਨੂੰ ਟਰਾਫੀ ਕੱਲੀ ਨੂੰ ਤਾਂ ਮਿਲ ਗਈ, ਤੂੰ ਪਹਿਲੇ ਨੰਬਰ ਤੇ ਆ ਗਈ।
ਹੂੰ, ਸਮਾ ਹਾਂ, ਕਿੰਨਾ ਚਾਅ ਹੁੰਦਾ ਜਮਾ। ਹੂੰ ਹੂੰ ਹਾਂ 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 ਤੂੰ ਪਹਿਲੇ ਨੰਬਰ ਤੇ ਆ ਗਈ।
ਉਹ ਇੰਨਾ ਖੁਸ਼ ਹੋ ਕੇ ਗਈ, ਬੱਚੀ ਵਧੀਆ ਸੀ, ਉਹਦੇ 'ਚ ਬਸ ਇਕੱਲੇ ਵਿਧਾ ਜਿਹਾ ਲੱਗਿਆ ਵਾ ਸੀ ਚਿੱਚੜ ਜੇ, ਉਹਦਾ ਕਰਕੇ ਬਾਹਰ ਨਿਕਲ ਗਈ।
ਠੀਕ ਹੈ, ਠੀਕ ਹੈ, ਹਾਂ ਠੀਕ ਹੈ।
ਉਹਨਾਂ ਨੂੰ ਸਮਝਾਤਾ ਗਾ, ਉਹਨੂੰ ਕਹਿੰਦਾ ਅਸੀਂ ਜਚਾ ਕੇ ਰੱਖਾਂਗੇ, ਤੇ ਉਹ ਟਰਾਫੀ ਨਾਲ ਜਵਾਕ ਨੂੰ ਕਿੰਨਾ ਸ਼ੌਕ ਪੈ ਗਿਆ।
ਹੂੰ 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 ਬਹੁਤ ਬਾਈ ਬਹੁਤ।
ਤੇ ਜੇ ਆਪਾਂ ਕਹਿੰਦੇ ਯਾਰ ਆਪਣੀ ਤਾਂ ਕਮੇਟੀ ਆ ਵੀ ਇਹ ਬਾਹਰ ਆ ਗਈ, ਆਪਾਂ ਜਵਾਕਾਂ ਤੋਂ ਕੀ ਲੈਣਾ? ਨਹੀਂ, ਆਪਾਂ ਤਾਂ ਇਕੱਲੇ ਇਕੱਲੇ ਜਵਾਕ ਨੂੰ ਤਾਂ ਹੀ ਮਾਨ ਸਨਮਾਨ ਕਰਦੇ ਆ ਵੀ ਆਪਾਂ ਨੂੰ ਦੇਖ ਕੇ ਅੱਗੇ ਉਹ ਵਧਣਗੇ, ਅੱਗੇ ਵਧਣਗੇ, ਅੱਗੇ ਵਧਣਗੇ, ਹਨਾ ਜੀ।
ਹੂੰ ਹਾਂ ਹਾਂਜੀ। ਤੇ ਚਲੋ ਜੀ, ਇਹ ਸੀਗਾ ਸਪਸ਼ਟੀਕਰਨ ਬਾਈ ਪਿੰਦੀ ਵੱਲੋਂ, ਕਿਉਂਕਿ ਮੈਂ ਵੀਡੀਓ ਕਰੀ ਸੀ ਤੇ ਮੈਨੂੰ ਉਹਦੇ ਤੇ ਬਹੁਤ ਕਮੈਂਟ ਆਏ ਸੀ ਬਾਈਆਂ ਦੇ ਵੀ ਇਹ ਚੀਜ਼ ਹੋ ਰਹੀ ਹੈ ਜਾਂ ਉਹ ਚੀਜ਼ ਹੋ ਰਹੀ ਹੈ।
ਤਾਂ ਠੀਕ ਆ ਜੀ ਬਾਈ।
ਇਹ ਤੋੜੀ ਸੀ ਬਾਈ ਨੇ ਚੁੱਪੀ, ਜਿਵੇਂ ਕਹਿੰਦੇ ਹੁੰਦਾ ਬੀਐਫਏ ਵੱਲੋਂ ਚੁੱਪੀ ਤੋੜੀ ਗਈ ਹੈ, ਤੇ ਸਾਰਿਆਂ ਨੂੰ ਸਪਸ਼ਟੀਕਰਨ ਦਿੱਤਾ ਗਿਆ, ਕਿਉਂਕਿ ਇੱਕ ਸਾਈਡ ਦੀ ਗੱਲ ਸੁਣ ਕੇ ਗੱਲ ਨਹੀਂ ਬਣਦੀ ਹੁੰਦੀ।
ਨਹੀਂ ਬਣਦੀ।
ਹੁਣ ਦੋਨੇ ਸਾਈਡ ਦੀ ਗੱਲ ਸੁਣਿਓ ਤੇ ਧਿਆਨ ਨਾਲ ਗੌਰ ਕਰਿਓ ਤੇ ਵੱਧ ਤੋਂ ਵੱਧ ਪਹੁੰਚੋ ਬਾਈ, ਪੂਰਾ ਸਵਾਦ ਵਾਲਾ ਮੇਲਾ ਬਣ ਚੁੱਕਿਆ। ਸਾਰੇ ਭਰਾਵਾਂ ਦਾ ਧੰਨਵਾਦ ਜੀ।